ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ। ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਕਲਗੀਧਰ ਸੁਆਮੀ ਜੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਸੱਚੇ ਪਾਤਸ਼ਾਹ ਮਹਾਰਾਜ, ਤਿਨਾਂ ਦੀ ਪਾਵਨ ਪਵਿੱਤਰ ਧੁਰ ਕੀ ਬਾਣੀ ਨੂੰ ਪੜ੍ਹਿਆ ਸੁਣਿਆ ਖਾਲਸਾ ਜੀ ਜੀਵ ਦਾ ਉਧਾਰ ਹੁੰਦਾ ਹੈ, ਸੁੱਖ ਪ੍ਰਾਪਤ ਹੁੰਦਾ ਹੈ। ਐਸੀ ਪਰਉਪਕਾਰ ਕਰਨ ਵਾਲੀ ਬਾਣੀ ਨੂੰ ਸਦਾ ਨਮਸਕਾਰ ਹੈ ਖਾਲਸਾ ਜੀ। ਮਹਾਰਾਜ ਸਾਨੂੰ ਸਮਝਾਉਂਦੇ ਹਨ ਕਿਵੇਂ ਸਤਿਗੁਰਾਂ ਦੀ ਸ਼ਰਨ ਪੈਣਾ ਹੈ, ਕਿਵੇਂ ਸਤਿਗੁਰਾਂ ਦੀ ਸ਼ਰਨ ਜਾਇਆਂ ਖਾਲਸਾ ਜੀ ਜੰਮਣ ਤੇ ਮਰਨ ਦਾ ਭੈ ਦੂਰ ਹੁੰਦਾ ਹੈ। ਮਹਾਰਾਜ ਸਾਨੂੰ ਮੱਤ ਬਖਸ਼ਦੇ ਹਨ। ਪੰਚਮ ਪਾਤਸ਼ਾਹ ਮਹਾਰਾਜ ਕਹਿੰਦੇ ਪੂਰਿਆਂ ਸਤਿਗੁਰਾਂ ਦੀ ਸ਼ਰਨ ਪੈਣਾ ਭਾਵ ਗੁਰੂ ਕੀ ਬਾਣੀ ਪੜ੍ਹਨੀ। ਪ੍ਰਭ ਕੀ ਸ਼ਰਨ ਸਗਲ ਭੈ ਲਾਥੇ, ਦੁੱਖ ਬਿਨਸੇ ਸੁਖ ਪਾਇਆ। ਖਾਲਸਾ ਜੀ ਜਿਹੜਾ ਸਤਿਗੁਰਾਂ ਦੀ ਸ਼ਰਨ ਪੈ ਜਾਂਦਾ ਹੈ, ਮਹਾਰਾਜ ਜੀਆਂ ਦਾ ਬਣ ਜਾਂਦਾ ਹੈ, ਉਹਦੇ ਸਾਰੇ ਦੁੱਖ ਨਾਸ਼ ਹੋ ਜਾਂਦੇ ਤੇ ਸੁੱਖ ਉਹਨੂੰ ਪ੍ਰਾਪਤ ਹੋ ਜਾਂਦਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਸਾਰੇ ਜਿਹੜੇ ਡਰ ਹਨ ਲਹਿ ਜਾਂਦੇ, ਸਾਰੇ ਭੈ ਉਹਦੇ ਖਤਮ ਹੋ ਜਾਂਦੇ ਜਿਹੜਾ ਗੁਰੂ ਕੀ ਸ਼ਰਨ ਵਿੱਚ ਚਲਾ ਜਾਂਦਾ ਹੈ। ਦਇਆਲ ਹੋਆ ਪਾਰ ਬ੍ਰਹਮ ਸੁਆਮੀ ਪੂਰਾ ਸਤਿਗੁਰੂ ਧਿਆਇਆ। ਜਿਹੜਾ ਖਾਲਸਾ ਜੀ ਆਪਣੇ ਸਤਿਗੁਰੂ ਜੀ ਮਹਾਰਾਜ ਦਾ ਧਿਆਨ ਧਾਰਦਾ ਹੈ, ਜਿਵੇਂ ਆਪਾਂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦਾ ਧਿਆਨ ਧਾਰੀਏ, ਸਤਿਗੁਰੂ ਜੀਆਂ ਨੇ ਜੋ ਜੋ ਕੌਤਕ ਕੀਤੇ ਉਹਨਾਂ ਨੂੰ ਵਿਚਾਰੀਏ ਤੇ ਖਾਲਸਾ ਜੀ ਸਤਿਗੁਰਾਂ ਦਾ ਧਿਆਨ ਆਪਣੇ ਆਪ ਹਿਰਦੇ ਵਿੱਚ ਵਸ ਜਾਂਦਾ। ਤੇ ਮਹਾਰਾਜ ਕਹਿੰਦੇ ਜਿਹੜਾ ਸਤਿਗੁਰੂ ਹੈ ਉਹ ਏਡਾ ਦਿਆਲੂ ਕਿਰਪਾਲੂ ਹੈ, ਦਇਆਵਾਨ ਪਰਮੇਸ਼ਰ ਹੈ ਖਾਲਸਾ ਜੀ, ਉਹਨਾਂ ਤੇ ਦਇਆ ਧਾਰਦਾ ਹੈ ਪਰਮੇਸ਼ਰ ਜਿਹੜੇ ਆਪਣੇ ਗੁਰੂ ਨੂੰ ਧਿਆਉਂਦੇ ਹਨ। ਤੇ ਸਾਰੀਆਂ ਦਾਤਾਂ ਦੇਣ ਵਾਲਾ ਜਿਹੜਾ ਮਾਲਕ ਹੈ ਗੁਰੂ ਹੈ। ਪ੍ਰਭ ਜੀਓ ਤੂੰ ਮੇਰੋ ਸਾਹਿਬ ਦਾਤਾ। ਮਹਾਰਾਜ ਤੂੰ ਮੈਨੂੰ ਸਾਰੀਆਂ ਦਾਤਾਂ ਦੇਣ ਵਾਲਾ ਸਾਹਿਬ ਹੈ। ਕਰ ਕਿਰਪਾ ਪ੍ਰਭ ਦੀਨ ਦਇਆਲਾ, ਗੁਣ ਗਾਵੋ ਰੰਗ ਰਾਤਾ। ਮਹਾਰਾਜ ਜੀ ਮੇਰੇ ਉੱਪਰ ਦਇਆ ਕਰੋ, ਮੇਰੇ ਉੱਤੇ ਮਿਹਰ ਕਰ ਦਿਓ, ਸੱਚੇ ਪਾਤਸ਼ਾਹ ਮਿਹਰ ਕਰ ਦਿਓ, ਤਾਂ ਜੋ ਆਪ ਜੀ ਦੇ ਨਾਮ ਵਿੱਚ ਰੰਗ ਕੇ ਮਹਾਰਾਜ ਸੱਚੇ ਪਾਤਸ਼ਾਹ ਮੈਂ ਤੁਹਾਡੇ ਗੁਣਾਂ ਨੂੰ ਗਾਉਂਦਾ ਰਵਾਂ। ਐਸੀ ਕਿਰਪਾ ਸੱਚੇ ਪਾਤਸ਼ਾਹ ਜੀ ਦਾਸ ਉੱਤੇ ਕਰ ਦਿਓ। ਐਸੀ ਮਹਾਰਾਜ ਦੇ ਚਰਨਾਂ ਵਿੱਚ ਉਹ ਗੁਰਮੁਖ ਜਿਹੜੇ ਅਰਦਾਸਾਂ ਕਰਦੇ, ਇਹ ਬਾਣੀ ਹੀ ਸਿਖਾਉਂਦੀ ਹੈ। ਪੂਰੇ ਸਤਿਗੁਰਾਂ ਦੀ ਬਾਣੀ ਸਾਨੂੰ ਇਹ ਗੁਣ ਖਾਲਸਾ ਜੀ ਬਖਸ਼ਦੀ ਹੈ। ਸਾਡੇ ਹਿਰਦੇ ਵਿੱਚ ਮਹਾਰਾਜ ਆਪਣੇ ਆਪ ਦਇਆ ਭਰ ਦਿੰਦੇ, ਫਿਰ ਸਾਨੂੰ ਇਹ ਸਮਝ ਆ ਜਾਂਦੀ ਹੈ ਕਿ ਮਹਾਰਾਜ ਤੋਂ ਬਿਨਾਂ ਹੋਰ ਕੋਈ ਰੱਖਣ ਵਾਲਾ ਨਹੀਂ, ਸਾਡੀਆਂ ਰੁਕਾਵਟਾਂ ਨੂੰ ਦੂਰ ਕਰਨ ਵਾਲਾ ਹੋਰ ਕੋਈ ਨਹੀਂ, ਸਾਡੇ ਉੱਤੇ ਆਉਣ ਵਾਲੇ ਵਿਘਨਾਂ ਨੂੰ ਕੱਟਣ ਵਾਲਾ ਹੋਰ ਕੋਈ ਨਹੀਂ। ਤਾ ਕੋ ਬਿਘਨ ਨਾ ਕੋਊ ਲਾਗੈ ਜੋ ਸਤਿਗੁਰ ਆਪਣੇ ਰਾਖੇ, ਜਿਨ੍ਹਾਂ ਨੂੰ ਉਹਨਾਂ ਦੇ ਗੁਰੂ ਨੇ ਰੱਖਿਆ ਹੈ। ਹੁਣ ਆਪਾਂ ਗੁਰੂ ਨੂੰ ਯਾਦ ਹੀ ਨਹੀਂ ਕਰਾਂਗੇ ਤੇ ਗੁਰੂ ਸਾਡੀ ਕਿਵੇਂ ਰੱਖਿਆ ਕਰੇਗਾ? ਆਪਣੇ ਗੁਰੂ ਨੂੰ ਯਾਦ ਕਰਦੇ ਰਹੀਏ ਤੇ ਖਾਲਸਾ ਜੀ ਕੋਈ ਵੀ ਵਿਘਨ ਨਹੀਂ ਆਉਂਦਾ।
ਤੇ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਇਹੀ ਗੱਲ ਸਮਝਾਉਂਦੇ ਆ ਕਿ ਪਰਮੇਸ਼ਰ ਜਿਹੜਾ ਭਲੀ ਪੂਰਨ ਦਾਤਾ ਹੈ, ਜਿਹੜਾ ਖਾਲਸਾ ਜੀ ਉਹਨਾਂ ਦੇ ਚਰਨਾਂ ਨਾਲ ਜੁੜਦਾ, ਉਹਨੂੰ ਬਥੇਰੇ ਸੁੱਖ ਪ੍ਰਾਪਤ ਹੁੰਦੇ ਆ। ਸੋ ਇਸ ਕਰਕੇ ਹਰ ਸਾਚਾ ਸਿਮਰਹੁ ਭਾਈ, ਸਾਧ ਸੰਗ ਸਦਾ ਸੁਖ ਪਾਈਐ, ਹਰ ਬਿਸਰ ਨ ਕਬਹੂ ਜਾਈ। ਗੁਰੂ ਕੀ ਸੰਗਤ ਵਿੱਚ ਸਾਰੇ ਸੁੱਖ ਪ੍ਰਾਪਤ ਹੋ ਜਾਂਦੇ ਆ ਤੇ ਆਪਣੇ ਵਾਹਿਗੁਰੂ ਜੀ ਨੂੰ ਸਦਾ ਸਿਮਰਦੇ ਰਹੀਏ, ਉਹਦਾ ਸਿਮਰਨ ਕਰਦੇ ਰਹੀਏ, ਫਿਰ ਸਾਨੂੰ ਸੁੱਖ ਪ੍ਰਾਪਤ ਹੋਣਗੇ। ਸੋ ਖਾਲਸਾ ਜੀ, ਮਹਾਰਾਜ ਨੇ ਬੇਅੰਤ ਬਾਣੀ ਰਚੀ ਹੈ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਪਾਵਨ ਪਵਿੱਤਰ ਬਾਣੀ, ਸ੍ਰੀ ਦਸਮ ਗ੍ਰੰਥ ਮਹਾਰਾਜ ਦੀ ਬਾਣੀ, ਸ੍ਰੀ ਸਰਬਲੋਕ ਗ੍ਰੰਥ ਦੀ ਬਾਣੀ, ਭਾਈ ਗੁਰਦਾਸ ਜੀ ਦੀਆਂ ਵਾਰਾਂ, ਕਬਿੱਤ, ਭਾਈ ਨੰਦ ਲਾਲ ਜੀਆਂ ਦੀ ਬਾਣੀ। ਖਾਲਸਾ ਜੀ, ਇਹ ਸਾਰੀ ਬਾਣੀ ਜਿਹੜੀ ਹੈ ਇਹ ਸਾਨੂੰ ਮੱਤ ਦਿੰਦੀ ਹੈ, ਪਰਮੇਸ਼ਰ ਅਕਾਲ ਪੁਰਖ ਨਾਲ ਜੋੜਦੀ ਹੈ। ਜਿਵੇਂ ਵੇਖੋ, ਜਿਹੜੀ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਹੈ, ਭਗਤੀ ਸਰੂਪ ਹੈ ਖਾਲਸਾ ਜੀ, ਸਾਨੂੰ ਪਰਮੇਸ਼ਰ ਨਾਲ ਲੈ ਕੇ ਜਾਂਦੀ, ਕਿਉਂਕਿ ਗੁਰੂ ਜਿਹੜਾ ਹੈ ਉਹ ਖਾਲਸਾ ਜੀ ਗੁਰਤਾ ਗੱਦੀ ਜਿਹੜੀ ਹੈ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਨੂੰ ਮਿਲੀ ਹੈ। ਤੇ ਜਿਹੜੀ ਦਸਵੇਂ ਪਾਤਸ਼ਾਹ ਮਹਾਰਾਜ ਦੀ ਬਾਣੀ ਹੈ, ਦਸਮ ਬਾਣੀ, ਉਹ ਬਹੁਤ ਬਲ ਵਾਲੀ ਬਾਣੀ ਹੈ ਖਾਲਸਾ ਜੀ। ਜਿਵੇਂ ਕਹਿ ਲਓ ਘਿਓ ਸਾਰਿਆਂ ਨੂੰ ਨਹੀਂ ਪਚਦਾ, ਇਸੇ ਪ੍ਰਕਾਰ ਦਸਮ ਦੀ ਬਾਣੀ ਵੀ ਜਿਹੜੀ ਇਹਦੀ ਵੱਖਰੀ ਮਰਿਆਦਾ ਹੈ, ਬਹੁਤ ਮਰਿਆਦਾ ਕਾਇਮ ਰੱਖਣੀ ਪੈਂਦੀ ਹੈ। ਫਿਰ ਖਾਲਸਾ ਜੀ ਉਹ ਦਸਵੇਂ ਪਾਤਸ਼ਾਹ ਦੀ ਬਾਣੀ ਜਿਹੜੀ ਹੈ ਉਹ ਬਹੁਤ ਰੱਖਿਆ ਫਿਰ ਕਰਦੀ। ਕਈ ਮੇਰੇ ਵਰਗੇ ਸੁਣੀ ਸੁਣਾਈ ਗੱਲ ਪਿੱਛੇ ਲੱਗ ਕੇ ਕੋਈ ਖਾਲਸਾ ਜੀ 15-15 ਪਾਠ ਸ੍ਰੀ ਚੰਡੀ ਦੀ ਵਾਰ ਦੇ ਕਰੀ ਜਾਂਦਾ, ਕੋਈ 101 ਪਾਠ, 108 ਪਾਠ ਸ਼ਸਤਰਨਾਮ ਮਾਲਾ ਦੇ ਕਰੀ ਜਾਂਦਾ, ਪਰ ਨਹੀਂ ਖਾਲਸਾ ਜੀ, ਸੂਝ ਰੱਖਣੀ ਚਾਹੀਦੀ ਹੈ। ਕਹਿੰਦੇ ਹੁੰਦੇ ਆ ਕਿ ਛੋਟੀ ਤਾਰ ਤੋਂ ਥੋੜਾ ਕਰੰਟ ਪੈਂਦਾ ਤੇ ਕੋਈ ਵੱਡੀ ਤਾਰ ਨੂੰ ਹੱਥ ਪਾ ਲਵੇ ਤੇ ਖਾਲਸਾ ਜੀ ਉਹਨੇ ਲੂਹ ਕੇ ਰੱਖ ਦੇਣਾ। ਸੋ ਇਸੇ ਪ੍ਰਕਾਰ ਜਿਹੜੀ ਇਹ ਦਸਮ ਦੀ ਬਾਣੀ ਹੈ, ਇਹਦੇ ਵਾਸਤੇ ਪਹਿਲਾਂ ਆਦਿ ਮਹਾਰਾਜ ਦੀ ਬਾਣੀ ਦਾ ਅਭਿਆਸ ਕਰਨਾ ਪਵੇਗਾ। ਜਿਹੜੇ ਦਸਮ ਦੀ ਬਾਣੀ ਦਾ ਅਭਿਆਸ ਕਰਦੇ ਹਨ, ਉਹਨਾਂ ਨੇ ਖਾਲਸਾ ਜੀ ਉਹਨਾਂ ਨੂੰ ਕਦੇ ਪੁੱਛ ਕੇ ਵੇਖੋ, ਉਹ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਦਾ ਉਹਨਾਂ ਬਹੁਤ ਬਹੁਤ ਅਭਿਆਸ ਕੀਤਾ ਹੁੰਦਾ। 25-25 ਪਾਠ ਜਪਜੀ ਸਾਹਿਬ ਦੇ, 51-51 ਪਾਠ 10-10 ਸਾਲ ਤੋਂ ਕਰਦੇ ਨੇ ਖਾਲਸਾ ਜੀ। ਫਿਰ ਉਹਨਾਂ ਨੇ 36-36 ਲੱਖ, 36-36 ਕਰੋੜ ਮੂਲ ਮੰਤਰ ਦਾ ਜਾਪ ਅਭਿਆਸ ਕੀਤਾ, ਫਿਰ ਜਾ ਕੇ ਉਹ ਦਸਮ ਪਾਤਸ਼ਾਹ ਦੀ ਬਾਣੀ ਨੂੰ ਪੜ੍ਹਦੇ ਆ। ਤੇ ਮੇਰੇ ਵਰਗੇ ਖਾਲਸਾ ਜੀ ਕਿਸੇ ਨੇ ਜਪਜੀ ਸਾਹਿਬ ਪੜ੍ਹਿਆ ਨਹੀਂ ਹੁੰਦਾ, ਜਾਪ ਸਾਹਿਬ ਪੜ੍ਹਨਾ ਨਹੀਂ ਆਉਂਦਾ ਹੁੰਦਾ, ਤੇ ਉਹ ਵੀ ਕਹੂਗਾ ਮੈਂ ਚੰਡੀ ਦੀ ਵਾਰ ਕਰ ਲਿਆ ਕਰਾਂ। ਚੰਡੀ ਦੀ ਵਾਰ ਖਾਲਸਾ ਜੀ ਬਹੁਤ ਵੱਡੀ ਸ਼ਕਤੀ ਹੈ। ਮਹਾਰਾਜ ਸੱਚੇ ਪਾਤਸ਼ਾਹ ਨੇ ਖਾਲਸੇ ਨੂੰ ਬਖਸ਼ੀ ਹੈ। ਨਿਹੰਗ ਸਿੰਘ ਜਿਹੜੇ ਹਨ, ਇਹ ਗੁਰੂ ਕੀ ਲਾਡਲੀ ਫੌਜ ਹੈ ਖਾਲਸਾ ਜੀ। ਤੇ ਦਸਵੇਂ ਪਾਤਸ਼ਾਹ ਦੀ ਪਾਵਨ ਪਵਿੱਤਰ ਬਾਣੀ ਦਾ ਸਭ ਤੋਂ ਜ਼ਿਆਦਾ ਜਾਪ ਜਿਹੜੇ ਉਹ ਦਲ ਪੰਥ ਕਰਦੇ ਹਨ, ਕਿਉਂਕਿ ਦਲਾਂ ਪੰਥਾਂ ਦੇ ਵਿੱਚ ਸਿੰਘ ਖਾਲਸਾ ਜੀ ਸਵੇਰੇ 1 ਵਜੇ ਉੱਠ ਕੇ ਜੈਕਾਰੇ ਛੱਡ ਦਿੰਦੇ ਆ, ਪੂਰੀ ਮਰਿਆਦਾ ਦੇ ਵਿੱਚ ਰਹਿੰਦੇ ਆ, ਇਸ ਕਰਕੇ ਉਹਨਾਂ ਤੇ ਜਿਹੜਾ ਬਹੁਤਾ ਪ੍ਰਭਾਵ ਨਹੀਂ ਪੈਂਦਾ।
ਤੇ ਜਿਹੜੇ ਮੇਰੇ ਵਰਗੇ ਆਪੇ ਹੀ ਲੱਗੇ ਰਹਿੰਦੇ ਆ, ਫਿਰ ਉਹਨਾਂ ਤੇ ਪ੍ਰਭਾਵ ਪੈ ਜਾਂਦਾ। ਜਿਹੜੀ ਚੰਡੀ ਦੀ ਵਾਰ ਹੈ ਨਾ ਖਾਲਸਾ ਜੀ, ਬਹੁਤ ਬਰਕਤ ਵਾਲੀ ਬਾਣੀ ਹੈ, ਪਰ ਉਹ ਆਪੇ ਨਹੀਂ ਕਰਨੀ ਚਾਹੀਦੀ। ਇਹ ਮੂਰਖਮਤੀ ਹੈ ਜਿਹੜੇ ਆਪਣੇ ਆਪ ਕਿਸੇ ਪਿੱਛੇ ਲੱਗ ਕੇ ਕਰਨ ਲੱਗ ਪੈਂਦੇ। ਹੁਣ ਮਹਾਰਾਜ ਦੀ ਕਿਰਪਾ ਸਦਕਾ ਚਲੋ ਆਪਾਂ ਚੰਡੀ ਦੇ ਜਾਪ ਕਰਾਉਂਦੇ ਆ ਸੰਗਤਾਂ ਦੇ। ਖਾਲਸਾ ਜੀ, ਉਹ ਪੂਰੀ ਮਰਿਆਦਾ ਸਿੰਘ ਜਿਹੜੇ ਹਨ ਉਹਨਾਂ ਦੇ ਜਾਪ ਅਭਿਆਸ ਵੀ ਹਨ, ਉਹ ਤੁਰਦੇ ਫਿਰਦੇ ਮਹਾਰਾਜ ਦੀ ਬਾਣੀ ਦਾ ਜਾਪ ਕਰਦੇ ਰਹਿੰਦੇ ਆ ਤੇ ਉਹਨਾਂ ਨੂੰ ਮਹਾਰਾਜ ਦੀ ਸੱਚੇ ਪਾਤਸ਼ਾਹ ਦੀ ਖੁਸ਼ੀ ਪ੍ਰਾਪਤ ਹੁੰਦੀ ਆ। ਤੇ ਜਿਨ੍ਹਾਂ ਨੇ ਖਾਲਸਾ ਜੀ ਕਦੇ ਕੀਤਾ ਨਹੀਂ ਹੁੰਦਾ, ਉਹ ਫਿਰ ਫਸ ਜਾਂਦੇ ਆ। ਜਿਵੇਂ ਦਾਸ ਲੋਕਾਂ ਨੂੰ ਸ਼ਾਇਦ ਇਹ ਵਹਿਮ ਪੈ ਜਾਂਦਾ ਹੈ, ਵਾਹਿਗੁਰੂ ਜਾਣਦੇ ਆ। ਤੇ ਜਿੱਦਾਂ ਨਾ ਕਈ ਇਹੋ ਜਿਹੇ ਗ੍ਰੰਥੀ ਸਿੰਘ ਦਾ ਦਾਸ ਦੇ ਲਾਗੇ ਛਾਗੇ ਦੇ, ਤੇ ਉਹਨਾਂ ਨੂੰ ਪਤਾ ਵੀ ਇਹ ਸੰਗਤ ਦੇ ਜਾਪ ਕਰਾਉਂਦਾ ਹੈ ਬਾਹਰੋਂ, ਤੇ ਉਹਨਾਂ ਨੂੰ ਲੱਗਦਾ ਵੀ ਪਤਾ ਨਹੀਂ ਇਹ ਸ਼ਾਇਦ ਇਹਨੇ ਕੋਈ ਬਿਜ਼ਨਸ ਖੋਲ੍ਹਿਆ ਵੀ ਇਹਦੇ ਵਿੱਚ ਸ਼ਾਇਦ ਪੈਸੇ ਬਚਦੇ ਆ ਤਾਂ ਕਰਕੇ ਕਰਦੇ ਆ। ਪਰ ਖਾਲਸਾ ਜੀ, ਆਪਾਂ ਤੇ ਤਾਂ ਕਰਦੇ ਆ, ਜਿੰਨੀ ਮਾਇਆ ਸੰਗਤ ਕੋਲ ਲੈਂਦੇ ਆ, ਉਹ ਸਾਰੇ ਦੀ ਸਾਰੀ ਮਾਇਆ ਜਿਹੜੀ ਚੰਡੀ ਦੇ ਜਾਪ ਵਿੱਚ ਮਹਾਰਾਜ ਦੀ ਕਿਰਪਾ ਨਾਲ ਲੱਗ ਜਾਂਦੀ ਹੈ। ਤੇ ਫਿਰ ਖਾਲਸਾ ਜੀ, ਉਹਨੂੰ ਲੱਗਾ ਬੰਦੇ ਨੂੰ ਐਵੇਂ ਵੀ ਇਹ ਸੱਚੀ ਗੱਲ ਆਪ ਜੀ ਨੂੰ ਸੁਣਾ ਰਿਹਾ ਹਾਂ, ਸੱਚ ਇਦਾਂ ਵਰਤਿਆ। ਜਦੋਂ ਮਰਿਆਦਾ ਨਾ ਪਤਾ ਹੋਵੇ, ਉਦਾਂ ਉਹ ਗ੍ਰੰਥੀ ਸਿੰਘ ਆ, ਪਰ ਦਸਮ ਪਾਤਸ਼ਾਹ ਦੀ ਬਾਣੀ ਦਾ ਨਾਂ ਤੇ ਉਹਦੀ ਸੰਥਿਆ ਨਾ ਅਭਿਆਸ ਹੈ। ਤੇ ਖਾਲਸਾ ਜੀ, ਉਹਨੂੰ ਨਾ ਕਿਸੇ ਦੇ ਘਰ ਉਹ ਪਾਠ ਕਰਨ ਗਿਆ ਤੇ ਉਹ ਕਿਤੇ ਦਾਸ ਦੀਆਂ ਵੀਡੀਓ ਸੁਣਦੇ ਹੋਣਗੇ ਜਾਂ ਉਦਾਂ ਕਿਤੇ ਪਤਾ ਲੱਗਾ ਹੋਵੇਗਾ। ਉਹਨਾਂ ਨੇ ਪੁੱਛਿਆ ਕਿ ਬਾਬਾ ਜੀ, ਤੁਸੀਂ ਚੰਡੀ ਦੀ ਵਾਰ ਦਾ ਜਾਪ ਵੀ ਕਰ ਲੈਂਦੇ ਆ? ਤੇ ਉਹ ਕਹਿੰਦੇ ਹਾਂਜੀ ਹਾਂਜੀ ਕਰ ਲੈਂਦੇ ਆ, ਕੋਈ ਗੱਲ ਨਹੀਂ, ਤੁਸੀਂ ਦੱਸੋ। ਤੇ ਕਹਿੰਦੇ ਉਹਦੇ ਤਾਂ ਖਰਚਾ ਬਹੁਤ ਆਉਂਦਾ। ਜਦੋਂ ਇੱਦਾਂ ਪਤਾ ਲੱਗਾ ਤੇ ਉਹਨੇ ਖਾਲਸਾ ਜੀ ਥੋੜ੍ਹਾ ਜਿਹਾ ਲਾਲਚ ਕਰ ਲਿਆ ਤੇ ਉਹ ਉਹਨਾਂ ਨੂੰ ਕਹਿੰਦਾ ਵੀ ਹਾਂਜੀ, ਮੈਂ ਨਾ 51,000 ਰੁਪਈਆ ਲਊਂਗਾ ਤੇ 51,000 ਰੁਪਈਆ ਲੈ ਕੇ ਤੇ ਇੱਕ 12 ਘੰਟੇ ਜਾਪ ਕਰੂੰਗਾ। ਤੇ ਉਹ ਕਹਿਣ ਲੱਗੇ ਵੀ ਉਹ ਤੇ ਕਾਫੀ ਪੈਸੇ ਲੈਂਦੇ ਆ ਤੇ ਫਿਰ 3 ਦਿਨ ਦਾ ਜਾਪ ਹੁੰਦਾ, ਤੇ ਤੁਸੀਂ 51,000 ਚ ਕੀ ਕੁਝ ਕਰੋਗੇ? ਕਹਿੰਦੇ ਕੁਛ ਨਹੀਂ, ਆਪਾਂ ਪਾਠ ਜਿੱਦਾਂ ਬਾਕੀ ਹੁੰਦੇ ਉਦਾਂ ਹੀ ਕਰਨਾ, ਪਰ ਇਹ 'ਚ ਜ਼ੋਰ ਜ਼ਿਆਦਾ ਲੱਗਦਾ, ਇਸ ਕਰਕੇ ਇਹਦੀ ਭੇਟਾ ਮਾਇਆ ਅਸੀਂ ਜ਼ਿਆਦਾ ਲਵਾਂਗੇ। ਐਵੇਂ ਖਾਲਸਾ ਜੀ ਝੂਠ ਮਾਰ ਕੇ। ਫਿਰ ਉਸ ਤੋਂ ਬਾਅਦ ਜਦੋਂ ਜਾਪ ਸ਼ੁਰੂ ਕਰ ਲਿਆ ਤੇ ਖਾਲਸਾ ਜੀ ਨਾ ਪਤਾ ਸੀ ਚਟੰਗਾ ਕਰਨਾ, ਨਾ ਪਤਾ ਸੀ ਕੀ ਮਰਿਆਦਾ ਵਾ, ਤੇ ਚੰਡੀ ਦਾ ਪਾਠ ਸ਼ੁਰੂ ਕਰ ਲਿਆ। 7-8 ਘੰਟੇ ਪਾਠ ਕੀਤਾ। ਤੇ ਖਾਲਸਾ ਜੀ, ਇਹ ਜਿਹੜੀ ਚੰਡੀ ਦਾ ਜਾਪ ਹੈ, ਇਹਦੇ ਵਾਸਤੇ ਚਟੰਗਾ ਤਾਂ ਜ਼ਰੂਰੀ ਹੁੰਦਾ। ਇਹ ਚੰਡੀ ਦਾ ਜਾਪ ਜਿਹਦੇ ਘਰੋਂ ਕੋਈ ਕਸ਼ਟ ਕੱਢਣਾ ਹੁੰਦਾ, ਜਾਂ ਤੇ ਪਾਠੀ ਸਿੰਘ ਤੇ ਉਹ ਪੈ ਜਾਂਦਾ ਤੇ ਜਾਂ ਖਾਲਸਾ ਜੀ ਪਰਿਵਾਰ ਵਾਲਿਆਂ ਦੇ ਪੈ ਜਾਂਦਾ, ਜੇ ਪੂਰੀ ਮਰਿਆਦਾ ਨਾਲ ਨਾ ਹੋਵੇ। ਤੇ ਉਹਨੇ ਪਾਠ ਤੇ ਕਰਤਾ ਤੇ ਖਾਲਸਾ ਜੀ ਉਸ ਤੋਂ ਬਾਅਦ ਉਹਦੀ ਚੰਗੀ ਭਲੀ ਘਰੇ ਬੱਚੀ ਸੀਗੀ ਤੇ ਉਹਨੂੰ ਬਹੁਤ ਜ਼ਿਆਦਾ ਉਹ ਬਿਮਾਰ ਹੋ ਗਈ ਤੇ ਜਿੰਨੇ ਪੈਸੇ ਉਹਨੇ ਉਹਨਾਂ ਕੋਲੋਂ ਲਏ ਸੀਗੇ ਸਾਰੇ ਦੇ ਸਾਰੇ ਪੈਸੇ ਲੱਗੇ, ਉਹ ਤੋਂ ਵੱਧ ਕੇ ਲੋਕਾਂ ਕੋਲ ਫੜ ਕੇ ਵਿਆਜੀ ਪੈਸੇ ਲਾ ਕੇ ਵੀ ਉਹਨੇ ਉਸ ਬੱਚੀ ਤੇ ਲਾਏ।
ਤੇ ਫਿਰ ਉਹਨੇ ਮੇਰੇ ਨਾਲ ਗੱਲ ਕੀਤੀ ਵੀ ਇਦਾਂ ਮੈਂ ਯਾਰ ਪਾਠ ਕਰਾਇਆ ਸੀ ਤੇ ਇਦਾਂ ਇਦਾਂ ਹੋਇਆ। ਨਹੀਂ, ਉਹ ਕਹਿੰਦਾ ਮੇਰੀ ਬੱਚੀ ਯਾਰ ਪਤਾ ਨਹੀਂ ਕੀ ਗੱਲ ਕਿਉਂ ਬਿਮਾਰ ਇੰਨਾ ਹੋ ਗਈ। ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਬਾਬਾ ਜੀ ਕੋਈ ਗਲਤੀ ਕੀਤੀ ਹੋਣੀ ਤੁਸੀਂ? ਤੇ ਉਹ ਕਹਿੰਦੇ ਯਾਰ ਮੈਂ ਇੱਕ ਤੁਹਾਡੇ ਨਾਲ ਗੱਲ ਕਰਨੀ, ਮੈਂ ਨਾ ਕਿਸੇ ਦਾ ਚੰਡੀ ਦਾ ਪਾਠ ਕੀਤਾ ਇਦਾਂ ਇਦਾਂ। ਮੈਂ ਉਹਨਾਂ ਨੂੰ ਪੁੱਛਿਆ ਵੀ ਕੀ ਕਿੱਦਾਂ ਕਿੱਦਾਂ ਕੀਤਾ ਤੁਸੀਂ? ਉਹ ਕਹਿੰਦਾ ਕੁਛ ਵੀ ਨਹੀਂ, ਮੈਂ ਤਾਂ ਭੇਟਾ ਲੈ ਲਈ ਤੇ ਪਾਠ ਪੜ੍ਹੀ ਗਿਆ ਪੋਥੀ ਲੈ ਕੇ ਬਸ। ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਮੂਰਖਾ, ਕਿਸੇ ਨੂੰ ਪੁੱਛ ਹੀ ਲੈਂਦਾ, ਮਹਾਰਾਜ ਨੇ ਮਰਿਆਦਾ ਜਿਹੜੀ ਲਿਖੀ ਆ, ਲੋਕ ਐਵੇਂ ਥੋੜਾ ਕਮਲੇ ਆ ਵੀ ਹਰ ਬੰਦਾ ਕਰੀ ਜਾਊਗਾ। ਤੇ ਖਾਲਸਾ ਜੀ ਉਹ ਫਿਰ ਉਹ ਤੋਂ ਦੁੱਗਣੇ ਪੈਸੇ ਜਿਹੜੇ ਉਹਨੇ ਉੱਥੋਂ ਲਏ ਸੀ ਉਹ ਉਹਦੇ ਘਰੇ ਹੀ ਲੱਗ ਗਏ। ਸੋ ਇਹ ਜਿਹੜੀ ਮਰਿਆਦਾ ਹੈ ਮਹਾਰਾਜ ਦੀ ਬਾਣੀ ਦੀ ਬੰਨੀ ਹੋਈ, ਉਹ ਮਰਿਆਦਾ ਅਨੁਸਾਰ ਹੀ ਚੱਲਣਾ ਚਾਹੀਦਾ। ਜਿਹੜੇ ਕੰਮ ਦਾ ਨਾ ਪਤਾ ਹੋਵੇ ਉਹ ਕੰਮ ਨਹੀਂ ਕਰਨਾ ਚਾਹੀਦਾ, ਉਹਦੇ ਵਿੱਚ ਖਾਲਸਾ ਜੀ ਨੁਕਸਾਨ ਹੁੰਦਾ, ਲਾਭ ਨਹੀਂ ਹੁੰਦਾ। ਸੋ ਇਸ ਕਰਕੇ ਜਿਹੜਾ ਜਿਨ੍ਹਾਂ ਦੇ ਕੰਮ ਹਨ ਉਹੀ ਕਰਨ ਤੇ ਸੋਭਦੇ ਆ। ਹੁਣ ਜਿਵੇਂ ਬਿਜਲੀ ਵਾਲੇ ਲੋਕ ਨੇ ਖਾਲਸਾ ਜੀ, ਆਪਾਂ ਤਾਰ ਨੂੰ ਹੱਥ ਲਾਉਣ ਲੱਗਿਆਂ ਡਰਦੇ ਆ, ਤੇ ਉਹ ਖਾਲਸਾ ਜੀ ਜਿਹੜੀਆਂ ਤਾਰਾਂ 'ਚ ਕਰੰਟ ਆਉਂਦਾ ਉਹਨਾਂ ਨੂੰ ਫੜ ਕੇ ਵੀ ਮਰੋੜ ਦਿੰਦੇ ਆ, ਉਹਨਾਂ ਨੂੰ ਡਰ ਨਹੀਂ ਲੱਗਦਾ। ਸੋ ਇਸੇ ਪ੍ਰਕਾਰ ਕਈਆਂ ਨੂੰ ਉਚਾਈ ਤੋਂ ਚੜ੍ਹਨ ਲੱਗਿਆ ਕੋਠੇ 2-3 ਮੰਜ਼ਲਾਂ ਤੇ ਚੜ੍ਹੇ ਹੁਣ ਡਰ ਲੱਗਦਾ, ਤੇ ਕਈ ਖਾਲਸਾ ਜੀ ਕੋਠੇ ਟੱਪਦੇ ਫਿਰਦੇ ਆ। ਸੋ ਆਪੋ ਆਪਣੀ ਜਿਹੜੀ ਮੱਤ ਹੈ, ਆਪੋ ਆਪਣਾ ਖਾਲਸਾ ਜੀ ਓਰਾ ਹੈ, ਆਪੋ ਆਪਣਾ ਕੰਮ ਹੈ, ਉਹ ਉਹਨੂੰ ਹੀ ਸੋਭਦਾ ਜਿਹੜਾ ਕਰਦਾ। ਸੋ ਇਸ ਕਰਕੇ ਮਹਾਰਾਜ ਨੇ ਜੋ ਮਰਿਆਦਾ ਬੰਨੀ ਹੈ ਉਸ ਅਨੁਸਾਰ ਹੀ ਚੱਲਣਾ ਚਾਹੀਦਾ ਹੈ, ਆਪਣੇ ਹਿਸਾਬ ਨਾਲ ਨਹੀਂ ਚੱਲਣਾ ਚਾਹੀਦਾ। ਜਿਹੜੀ ਸ਼ਸਤਰਨਾਮ ਮਾਲਾ ਦੀ ਬਾਣੀ ਹੈ ਖਾਲਸਾ ਜੀ, ਉਹਦਾ ਇੱਕ ਪਾਠ ਜਾਂ ਦੋ ਪਾਠ ਹੀ ਕਰਨਾ ਚਾਹੀਦਾ। ਤੁਸੀਂ ਗਿਆਨੀ ਠਾਕੁਰ ਸਿੰਘ ਜੀ ਪਟਿਆਲੇ ਵਾਲਿਆਂ ਨੂੰ ਸੁਣ ਕੇ ਵੇਖ ਲਓ, ਬੇਸ਼ੱਕ ਉਹਨਾਂ ਨੇ ਵੀ ਬਹੁਤ ਸਾਰੀ ਸੰਗਤ ਦੇ ਉਹਨਾਂ ਕੋਲ ਖਾਲਸਾ ਜੀ ਪ੍ਰੈਕਟੀਕਲ ਵੀ ਆਉਂਦੇ ਆ, ਤੇ ਉਹਨਾਂ ਨੇ ਦੱਸਣਾ ਵੀ ਕੀਤਾ ਸੀ, ਦਾਸ ਨੇ ਸੁਣਿਆ ਵੀ ਸੀ, ਇੰਸਟਾਗ੍ਰਾਮ ਤੇ ਮੈਂ ਉਹ ਸ਼ੇਅਰ ਵੀ ਕੀਤੀ ਹੋਈ ਆ ਆਪਣੇ, ਕਿ ਜਿਹੜਾ ਸ਼ਸਤਰਨਾਮ ਮਾਲਾ ਦਾ ਪਾਠ ਹੈ ਖਾਲਸਾ ਜੀ ਇੱਕ ਜਾਂ ਦੋ ਕਰਨੇ ਚਾਹੀਦੇ। ਤੇ ਇੱਥੇ ਕਈ ਸਾਡੇ ਵੀਰ ਕਹੀ ਜਾਂਦੇ ਆ ਇੱਕ ਇੱਕ ਮਾਲਾ ਕੱਢੋ, ਨਹੀਂ, ਉਹ ਗਲਤ ਹੋ ਜਾਣਾ ਕੰਮ। ਮੂਲ ਮੰਤਰ ਦਾ ਜਾਪ ਜਿੰਨਾ ਮਰਜ਼ੀ ਕਰ ਲਓ, ਕਰੀ ਜਾਓ ਖਾਲਸਾ ਜੀ, ਬਹੁਤ ਸੌਖਾ ਹੈ। ਤੇ ਮੂਲ ਮੰਤਰ ਦੀ ਵੀ ਇੱਕ ਮਰਿਆਦਾ ਹੈ, ਪੂਰਾ ਮੂਲ ਮੰਤਰ ਜਪਣਾ, ਕੱਲਾ ਇੱਕ ਓੰਕਾਰ ਦਾ ਅਭਿਆਸ ਵੀ ਨਹੀਂ ਕਰਨਾ ਖਾਲਸਾ ਜੀ, ਉਹ ਵੀ ਬੜੀ ਵੱਡੀ ਸ਼ਕਤੀ ਵਾਲਾ, ਉਹ ਸਾਂਭਿਆ ਨਹੀਂ ਜਾਂਦਾ। ਸੋ ਇਸ ਕਰਕੇ ਜਿਵੇਂ ਕਹਿ ਲਓ ਕਿ ਕੋਈ ਬੰਦਾ 60 ਕਿਲੋ weight ਚੁੱਕਣ ਵਾਲਾ, ਕੋਈ 100 ਕਿਲੋ ਚੁੱਕਣ ਵਾਲਾ, ਤੇ ਖਾਲਸਾ ਜੀ ਉਹਦੇ ਉੱਤੇ 1 ਟਨ ਪਾ ਦਿੱਤਾ ਜਾਵੇ ਭਾਰ ਤੇ ਉਹ ਮਰ ਹੀ ਜਾਊਗਾ। ਸੋ ਇਹ ਐਵੇਂ ਦੀ ਸ਼ਕਤੀ ਹੈ, ਇਹਦੇ ਵਾਸਤੇ ਜਿੰਨਾ ਕੁ ਸਬਰ ਹੈ, ਜਿੰਨਾ ਕੁ ਸਰੀਰ ਝੱਲਦਾ, ਓਨਾ ਕੁ ਖਾਲਸਾ ਜੀ ਕਰਨਾ ਚਾਹੀਦਾ। ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਸੁਮੱਤ ਬਖਸ਼ਣ, ਸਾਨੂੰ ਮੱਤ ਆਵੇ। ਇਹਦੇ ਵਿੱਚ ਕੋਈ ਇਹ ਨਹੀਂ ਹੈ ਕਿ ਬਾਣੀ ਪੜ੍ਹਨੀ ਨਹੀਂ ਹੈ, ਬਾਣੀ ਤੋਂ ਰੋਕਦੇ ਆ, ਪਰ ਉਹ ਤੋਂ ਪਹਿਲਾਂ ਮੂਲ ਮੰਤਰ ਦੇ ਜਾਪ ਕਰੋ, ਘੱਟੋ ਘੱਟ 2-3 ਵਾਰ 1.25 ਲੱਖ ਮੂਲ ਮੰਤਰ ਕਰੋ, ਫਿਰ ਉਸ ਤੋਂ ਬਾਅਦ ਚੰਡੀ ਦਾ ਇੱਕ ਪਾਠ ਆਪਣੇ ਨਿਤਨੇਮ ਵਿੱਚ ਸ਼ਾਮਲ ਕਰੋ, ਉਵੇਂ ਨਾ ਕਰੋ। ਸੋ ਮਹਾਰਾਜ ਕਿਰਪਾ ਕਰਨ, ਸੱਚੇ ਪਾਤਸ਼ਾਹ ਦਇਆ ਕਰਨਾ। ਉਹ ਅੱਜ ਦੀ ਹੱਡ ਬੀਤੀ ਸਰਵਣ ਕਰੀਏ, ਮਹਾਰਾਜ ਦੀ ਕਿਰਪਾ ਸਦਕਾ ਜੋ ਆਈ ਹੈ। ਖਾਲਸਾ ਜੀ ਇੱਕ ਭਾਈ ਸਾਹਿਬ ਹੁਣਾਂ ਨੇ ਸੁਣਾਉਣਾ ਕੀਤੀ ਹੈ, ਤੇ ਉਹ ਦੱਸਦੇ ਆ ਕਿ ਅੱਜ ਤੋਂ ਕੁਝ 5-6 ਸਾਲ ਪਹਿਲਾਂ, ਕਰੋਨਾ ਤੋਂ ਪਹਿਲਾਂ ਲਾ ਲਓ ਜਾਂ ਕਰੋਨਾ ਤੋਂ ਬਾਅਦ ਚ, ਕਰੋਨਾ ਦੇ ਵਿੱਚ ਵਿੱਚ ਦੀ ਗੱਲ ਦੱਸਦੇ ਸੀ। ਕਹਿੰਦੇ ਵੀ ਸਾਡਾ ਇੱਕ ਬੱਚਾ ਛੋਟਾ ਜਿਹਾ 4 ਕੁ ਸਾਲ ਦਾ, ਤੇ ਕਹਿੰਦੇ ਉਹਨੇ ਰਾਤ ਨੂੰ ਉੱਠ ਕੇ ਡਰਨਾ ਬਹੁਤ, ਤੇ ਅਸੀਂ ਸੋਚਣਾ ਵੀ ਉੱਦਾਂ ਰਾਤ ਨੂੰ ਉੱਠ ਪੈਂਦਾ, ਫਿਰ ਉਹ ਦਿਨੇ ਡਰਨ ਲੱਗ ਪਿਆ। ਤੇ ਹੌਲੀ ਹੌਲੀ ਉਹ ਗੱਲ ਕਹਿਣਾ, ਉਹਨੇ ਕਹਿਣਾ ਮੰਮੀ ਵੀ ਅੰਦਰ ਕੋਈ ਹੈਗਾ, ਪਾਪਾ ਕੋਈ ਅੰਦਰ ਹੈਗਾ, ਇੱਦਾਂ ਮੈਨੂੰ ਕਹਿਣਾ ਦਾਦਾ ਜੀ ਅੰਦਰ ਕੋਈ ਹੈਗਾ। ਤੇ ਕਹਿੰਦਾ ਇੱਦਾਂ ਅਸੀਂ ਕਹਿਣਾ ਵੀ ਇਹ ਕਿਉਂ ਕਹਿੰਦਾ। ਕਹਿੰਦੇ ਵੀ ਉਹਨੂੰ ਜਦੋਂ ਦਿਖਦਾ ਸੀ ਨਾ, ਉਹ ਮਹੀਨਾ ਮਹੀਨਾ ਤਾਂ ਉਹਨੂੰ ਨਹੀਂ ਸੀ ਦਿਖਦਾ, ਜਦੋਂ ਉਹਨੂੰ ਦਿਖਦਾ ਸੀ ਉਦੋਂ ਬਹੁਤ ਬਿਮਾਰ ਹੋ ਜਾਂਦਾ ਸੀ ਉਹ। ਤੇ ਕਹਿੰਦੇ ਅਸੀਂ ਸਾਡੇ ਘਰ ਵਿੱਚ ਚਲੋ ਬਾਣੀ ਪੜ੍ਹਨ ਵਾਲਾ ਇੱਕ ਮੈਂ ਵੀ ਪੜ੍ਹਦਾ ਸਾਂ, ਮੇਰੀ ਨੂੰਹ ਵੀ ਪੜ੍ਹਦੀ ਹੈ ਬਾਣੀ, ਪਰ ਇੰਨੀ ਜ਼ਿਆਦਾ ਨਹੀਂ, ਐਵੇਂ ਕਹਿ ਲਓ ਕਿ ਬੱਧੋ ਰੱਤੀ ਵਿੱਚ ਜਿੱਦਾਂ ਕਰਦੇ ਆ ਪਾਠ, ਉਹ ਕਰਦੇ ਸਾਂ। ਕਹਿੰਦੇ ਫਿਰ ਉਸ ਤੋਂ ਬਾਅਦ ਨਾ ਜਿਹੜਾ ਮੇਰਾ ਬੇਟਾ ਭਾਈ ਸਾਹਿਬ ਸੁਣਾਉਂਦੇ ਆ, ਕਹਿੰਦੇ ਉਹਨੂੰ ਇੱਕ ਵਾਰ ਪਰਛਾਵਾਂ ਦਿਖਿਆ ਬਾਥਰੂਮ ਦੇ ਵਿੱਚ। ਕਹਿੰਦੇ ਪਰਛਾਵਾਂ ਜਦੋਂ ਦਿਖਿਆ, ਉਹਨੇ ਜਦੋਂ ਵੇਖਿਆ ਤੇ ਉਹ ਘੰਟੇ ਡੇਢ ਘੰਟੇ ਬਾਅਦ ਉਹ ਇੰਨਾ ਕੁ ਜ਼ਿਆਦਾ ਬਿਮਾਰ ਹੋ ਗਿਆ ਕਿ ਅਸੀਂ ਉਹਨੂੰ ਹੌਸਪੀਟਲ ਲੈ ਕੇ ਗਏ, 3 ਦਿਨ ਹੌਸਪੀਟਲ ਰਿਹਾ ਉਹ। ਤੇ ਕਹਿੰਦਾ ਵੀ ਉਹਨੇ ਮੈਨੂੰ ਇਹ ਦੱਸਿਆ ਵੀ ਪਾਪਾ ਵੀ ਮੈਂ ਬਾਥਰੂਮ ਦੇ ਵਿੱਚ ਕੋਈ ਮੈਨੂੰ ਪਰਛਾਵਾਂ ਦਿਖਿਆ। ਫਿਰ ਉਸ ਤੋਂ ਬਾਅਦ ਕਹਿੰਦੇ ਅਸੀਂ ਉਹ 'ਤੇ ਵੀ ਗੌਰ ਨਹੀਂ ਕੀਤਾ, ਚਲੋ ਕੋਈ ਨਹੀਂ। ਕਹਿੰਦੇ ਉਸ ਤੋਂ ਬਾਅਦ ਮੇਰੀ ਘਰ ਵਾਲੀ, ਕਹਿੰਦੇ ਉਹ ਰਸੋਈ ਦੇ ਵਿੱਚ ਸੀ, ਉਹਨੂੰ ਦਿਖਿਆ। ਜਦੋਂ ਉਹਨੂੰ ਦਿਖਿਆ ਤੇ ਉਹ ਵੀ ਥੋੜ੍ਹੇ ਸਮੇਂ ਵਿੱਚ ਗਸ਼ ਖਾ ਕੇ ਡਿੱਗ ਪਈ, ਉਹਨੂੰ ਚੁੱਕ ਕੇ ਹੌਸਪੀਟਲ ਖੜਿਆ। ਇੱਦਾਂ ਕਰਦਿਆਂ ਕਰਦਿਆਂ ਸਾਰੇ ਪਰਿਵਾਰ ਦੇ ਜੀਆਂ ਨੂੰ ਦਿਖਿਆ, ਤੇ ਪਰ ਬਜ਼ੁਰਗ ਕਹਿੰਦੇ ਮੈਨੂੰ ਨਹੀਂ ਦਿਖਿਆ। ਤੇ ਕਹਿੰਦਾ ਮੈਂ ਯਕੀਨ ਨਹੀਂ ਸੀ ਕਰਦਾ, ਮੈਂ ਕਰਦਾ ਸੀ ਐਵੇਂ ਮਾਰਦੇ ਆ, ਕਮਲਾ ਸ਼ਦਾਈ ਬਣਾਉਂਦੇ ਆ, ਆਪਾਂ ਆਪਣੇ ਹੀ ਪਰਛਾਵਾਂ ਦਿਖ ਗਿਆ ਹੋਣਾ ਇਹਨਾਂ ਨੂੰ ਇੱਦਾਂ। ਤੇ ਕਹਿੰਦੇ ਵੀ ਇੱਕ ਦਿਨ ਕੀ ਹੁੰਦਾ ਕਿ ਇਹ ਗੱਲ ਸਾਲ ਚੱਲੀ ਜੀ, ਇੱਕ ਸਾਲ ਸਾਡੇ ਘਰ ਦੇ ਵਿੱਚ ਕੰਮਕਾਜ ਸਾਡਾ ਰੁਕ ਗਿਆ, ਬਿਮਾਰੀਆਂ ਸਾਡੇ ਘਰ ਵਿੱਚ ਆ ਗਈਆਂ, ਪੈਸਾ ਧੇਲਾ ਸਾਡਾ ਸਾਰਾ ਬਿਮਾਰੀਆਂ ਤੇ ਜਾਣ ਲੱਗ ਪਿਆ। ਕਹਿੰਦਾ ਇਹ ਸਾਲ ਕਿੱਦਾਂ ਬੀਤਿਆ। ਉਸ ਤੋਂ ਬਾਅਦ ਕਰੋਨਾ ਚੱਲਦਾ ਸੀਗਾ, ਨਾ ਕਿਤੇ ਬਾਹਰ ਅੰਦਰ ਜਾ ਸਕਦੇ ਸਾਂ। ਤੇ ਕਰੋਨਾ ਉਦੋਂ ਸ਼ੁਰੂ ਜਿੱਦਾਂ ਆਪਣੇ ਲੋਕਡਾਊਨ ਹੋਇਆ ਸੀ, ਜਦੋਂ ਮੇਰੇ ਨਾਲ ਹੋਇਆ, ਮਤਲਬ ਕਰੋਨਾ ਤੋਂ ਪਹਿਲਾਂ ਇਹ ਸਾਰੀਆਂ ਘਟਨਾ ਹੋਈਆਂ। ਤੇ ਕਰੋਨਾ ਦੇ ਵਿੱਚ ਉਹ ਆਪਣਾ ਸੁਣਾਉਂਦੇ ਆ ਵੀ ਮੈਨੂੰ ਯਾਦ ਆ ਗਿਆ ਖਾਲਸਾ ਜੀ, ਕਰੋਨਾ ਦੇ ਵਿੱਚ ਕਹਿੰਦਾ ਮੈਨੂੰ ਹੁੰਦਾ ਤੇ ਮੈਂ ਕਹਿੰਦਾ ਘਰ ਦੇ ਵਿੱਚ ਬੈਠਾ ਤੇ ਕੋਠੇ ਤੇ ਬੈਠਾ, ਘਰ ਦੇ ਸਾਰੇ ਥੱਲੇ ਸੀ। ਕਹਿੰਦਾ ਮੈਂ ਕੋਠੇ ਤੇ ਅਚਾਨਕ ਬੈਠਾ ਤੇ ਪੱਖੀ ਝੱਲਦਾ ਸਾਂ, ਬੱਤੀ ਹੈ ਨਹੀਂ ਸੀ, ਪੱਖੀ ਝੱਲਦਾ ਸਾਂ। ਤੇ ਕਹਿੰਦਾ ਵੀ ਮੈਂ ਅਜੇ ਮੰਜੇ ਤੋਂ ਉੱਠ ਕੇ ਨਾ ਮੈਂ ਸੋਚਿਆ ਵੀ ਪਿਆਸ ਲੱਗੀ, ਚਲੋ ਥੱਲਿਓਂ ਪਾਣੀ ਲੈ ਕੇ ਆਉਣਾ। ਕਹਿੰਦਾ ਮੰਜੇ ਤੋਂ ਉੱਠਣ ਲੱਗਾ ਤੇ ਮੈਨੂੰ ਕੰਧ ਤੇ ਪਰਛਾਵਾਂ ਦਿਖਿਆ ਦਿਨੇ ਹੀ, ਨਾ ਕੋਈ ਧੁੱਪ ਸੀ, ਨਾ ਕੋਈ ਲੈਣ ਨਾ ਦੇਣ, ਉੱਥੇ ਪਰਛਾਵਾਂ ਬਣਦਾ ਹੀ ਨਹੀਂ ਸੀ ਆਪਣਾ ਵੀ। ਕਹਿੰਦੇ ਜਦੋਂ ਪਰਛਾਵਾਂ ਦਿਖਿਆ ਤੇ ਮੈਂ ਕੋਠੇ ਤੋਂ ਉਤਰਿਆ, ਪਰਛਾਵੇਂ ਤੋਂ ਮੈਂ ਗੌਰ ਨਹੀਂ ਕੀਤਾ, ਬਹੁਤਾ ਡਰਿਆ ਨਹੀਂ। ਕਹਿੰਦਾ ਮੈਂ ਪੌੜੀਆਂ ਉਤਰਿਆ, ਜਦੋਂ ਦੋ ਕੁ ਪੌੜੀਆਂ ਬਾਕੀ ਸੀ ਮੈਂ ਡਿੱਗ ਪਿਆ, ਮੈਨੂੰ ਵੀ ਚੱਕਰ ਆ ਗਏ ਸਿਰ ਨੂੰ, ਜਿੱਦਾਂ ਸੋਹਣੀ ਹੋ ਗਿਆ ਸਾਰਾ ਕੁਝ, ਅੱਖਾਂ ਅਗਾੜੀ ਹਨੇਰਾ ਹੋ ਗਿਆ, ਮੈਂ ਡਿੱਗ ਪਿਆ, ਮੇਰਾ ਸਿਰ ਵੀ ਥੱਲੇ ਵੱਜ ਗਿਆ, ਬੇਹੋਸ਼ ਹੋ ਗਿਆ। ਤੇ ਫਿਰ ਹੁਣ ਕਰੋਨਾ ਸੀ, ਕਿੱਥੇ ਜਾਣਾ ਸੀ, ਨਾ ਕੋਈ ਲੈ ਕੇ ਜਾਣ ਵਾਲਾ, ਨਾ ਕਿਤੇ ਆਪਾਂ ਜਾ ਸਕਦੇ ਸਾਂ। ਤੇ ਕਹਿੰਦੇ ਸਾਡੇ ਪਿੰਡ 'ਚ ਹੀ ਡਾਕਟਰ ਸੀ, ਅਸੀਂ ਉਹਨੂੰ ਸੱਦਿਆ।
ਮੇਰੇ ਬੇਟੇ ਨੇ ਉਹਨੇ ਹੀ ਆ ਕੇ ਘਰ ਵਿੱਚ ਗਲੂਕੋਸ ਮੈਨੂੰ ਲਾਇਆ ਵੀ ਸਾਰਾ ਕੁਝ। ਚਲੋ ਉਹ ਕਹਿੰਦੇ ਵੀ ਠੀਕ ਆ, ਕੋਈ ਗੱਲ ਨਹੀਂ, ਉੱਦਾਂ ਹੀ ਜਿੱਦਾਂ ਸਦਮਾ ਲੱਗ ਜਾਂਦਾ ਬੰਦੇ ਨੂੰ ਕੋਈ ਉਹ ਚੀਜ਼ ਹੋਈ ਆ। ਤੇ ਕਹਿੰਦਾ ਮੈਂ 4-5 ਘੰਟਿਆਂ ਬਾਅਦ ਮੈਨੂੰ ਹੋਸ਼ ਆਈ ਤੇ ਮੈਂ ਸਾਰੇ ਆਪਣੇ ਘਰ ਦੇ ਜੀਆਂ ਨੂੰ ਕਿਹਾ ਵੀ ਤੁਸੀਂ ਸੱਚ ਕਹਿੰਦੇ ਸੀ ਵੀ ਆਪਣੇ ਘਰ 'ਚ ਕੋਈ ਸ਼ੈ ਵਾ, ਕੋਈ ਛਾਇਆ ਵਾ, ਤੇ ਤੁਸੀਂ ਸਹੀ ਕਹਿੰਦੇ ਸੀ, ਮੈਂ ਮੰਨਦਾ ਨਹੀਂ ਸੀ, ਅੱਜ ਮੈਨੂੰ ਦਿਖਿਆ ਤੇ ਮੇਰੇ ਨਾਲ ਵੀ ਉਹੀ ਘਟਨਾ ਹੋਈ। ਕਹਿੰਦੇ ਵੀ ਅਸੀਂ ਇੱਦਾਂ ਸਾਨੂੰ ਕਿਸੇ ਨੇ ਦੱਸਿਆ ਵੀ ਇੱਦਾਂ ਇੱਕ ਸਿਆਣਾ ਵਾ, ਤੇ ਕਹਿੰਦਾ ਅਸੀਂ 4 ਕੁ ਮਹੀਨੇ ਤਾਂ ਸਾਰੇ ਡਰੇ ਡੁਰੇ ਕੱਢੇ। ਜਦੋਂ ਖਤਮ ਹੋਇਆ ਕਰੋਨਾ ਸਾਹਿਬ, ਕੋਈ ਜਾਣ ਆਉਣ ਲੱਗ ਪਈ ਦੁਨੀਆ ਬਾਹਰ ਅੰਦਰ। ਫਿਰ ਅਸੀਂ ਇੱਕ ਬੰਦੇ ਨਾਲ ਗੱਲ ਕੀਤੀ, ਉਹਨੇ ਸਾਨੂੰ ਗਾਂਹ ਕਿਤੇ ਭੇਜਿਆ। ਉਹ ਕਹਿੰਦਾ ਕੋਈ ਨਹੀਂ, ਉਹ ਘਰੇ ਆਇਆ, ਉਹਨੇ ਕਈ ਪ੍ਰਕਾਰ ਦੀ ਖਾਲਸਾ ਜੀ ਹਲਦੀ ਹੁਲਦੀ ਅੱਗ 'ਚ ਪਾ ਕੇ ਸਾਰੇ ਘੁਮਾਈ, ਨਿੰਬੂ ਨੂੰਬੂ ਰੱਖ ਦਿੱਤੇ ਘਰ ਵਿੱਚ ਸਾਰੇ, ਤੇ ਕੋਈ ਫਰਕ ਫੁਰਕ ਨਹੀਂ ਸਾਨੂੰ ਲੱਗਾ। ਉਸ ਤੋਂ ਬਾਅਦ ਸਾਨੂੰ ਕਿਸੇ ਨੇ ਕਿਹਾ ਕਿ ਇੱਦਾਂ ਇੱਕ ਗੁੱਜਰ ਆ, ਉਹ ਕੱਢ ਦਿੰਦਾ, ਉਹ ਵੀ ਘਰੇ ਆਇਆ, ਉਹ ਵੀ ਸਾਡੇ ਕੋਲੋਂ ਕਿੰਨੇ ਪੈਸੇ ਲੈ ਗਿਆ, ਉਹ ਵੀ ਕੋਈ ਫਰਕ ਨਹੀਂ ਪਿਆ। ਕਹਿੰਦੇ ਵੀ ਮੇਰੇ ਮਨ ਵਿੱਚ ਆਇਆ ਵੀ ਮਣਾ ਵੀ ਇਹ ਕਿੱਦਾਂ ਕੌਣ ਮਹਾਰਾਜ ਸਾਡੀ ਬਾਂਹ ਫੜੂਗਾ। ਕਹਿੰਦੇ ਫਿਰ ਮੈਂ ਨਾ ਸਾਡੇ ਗੁਰੂ ਘਰ ਸਿੰਘ ਸੀ, ਉਹਨਾਂ ਗੱਲ ਕੀਤੀ, ਉਹ ਕਹਿੰਦੇ ਵੀ ਇੱਕ ਸਾਡਾ ਗੁਰਸਿੱਖ ਮਿੱਤਰ ਆ, ਅਸੀਂ ਉਹਨੂੰ ਪੁੱਛ ਕੇ ਤੁਹਾਨੂੰ ਦੱਸਾਂਗੇ। ਉਹਨੂੰ ਪੁੱਛਿਆ ਤੇ ਉਹ ਕਹਿੰਦੇ ਵੀ ਉਹਨਾਂ ਨੂੰ ਕਹੋ ਕਿ ਗੁਰੂ ਰਾਮਦਾਸ ਮਹਾਰਾਜ ਦੇ ਘਰ ਜਾ ਕੇ ਅਰਦਾਸ ਕਰਾਉਣ ਤੇ ਉੱਥੋਂ ਜਲ ਲੈ ਕੇ ਆਉਣ ਤੇ ਸ਼ਹੀਦਾਂ ਦੇ ਦਰ ਤੇ ਜਾ ਕੇ ਅਰਦਾਸ ਕਰਾਉਣ, ਸ਼ਹੀਦਾਂ ਦੇ ਘਰ ਜਾਣ, ਮਹਾਰਾਜ ਕਿਰਪਾ ਕਰਨਗੇ। ਤੇ ਉਹਨਾਂ ਨੂੰ ਕਹਿ ਦਿਓ ਘਰ ਵਿੱਚ ਬਾਬਾ ਦੀਪ ਸਿੰਘ ਸਾਹਿਬ ਦੇ, ਬਾਬਾ ਨੌਰ ਸਿੰਘ ਸਾਹਿਬ ਦੇ ਨਾਮ ਦੀ ਜੋਤ ਲਾ ਦੇਣ, ਗੁਰੂ ਸਾਹਿਬ ਕਿਰਪਾ ਕਰਨਗੇ। ਛੱਟਾ ਦੇਣਾ ਤੇ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਬਾਣੀ ਚੱਲੇ ਤੇ ਜਲ ਕੋਲ ਰੱਖ ਲੈਣਾ, ਉਹ ਜਲ ਨੂੰ ਛਕ ਲੈਣਾ, ਨਾਲੇ ਤਰੌਂਕ ਦੇਣਾ। ਕਹਿੰਦੇ ਮਹਾਰਾਜ ਦੀ ਕਿਰਪਾ ਨਾਲ ਅਸੀਂ ਇਦਾਂ ਹੀ ਕੀਤਾ ਤੇ ਮੈਂ ਘਰ ਦੇ ਵਿੱਚੋਂ ਸਲਾਹ ਕਰ ਲਈ ਵੀ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾਇਆ ਕਰੂੰ। ਕਹਿੰਦਾ ਮੈਂ ਚੁਪਹਿਰਿਆਂ ਦਾ ਮੈਨੂੰ ਪਤਾ ਲੱਗਾ ਵੀ ਇੱਦਾਂ ਚੁਪਹਿਰੇ ਸੰਗਤ ਕੱਟਦੀ ਹੈ, ਕਹਿੰਦਾ ਮੈਂ ਹਰ ਐਤਵਾਰ ਜਾਣ ਲੱਗ ਪਿਆ। ਕਹਿੰਦੇ ਉਸ ਤੋਂ ਬਾਅਦ ਵੀ ਸਾਨੂੰ ਦਿਖਦਾ ਰਿਹਾ ਚੁਪਹਿਰਿਆਂ ਤੋਂ ਬਾਅਦ। ਫਿਰ ਇੱਕ ਦਿਨ ਕਹਿੰਦਾ ਮੈਂ ਮੇਰੇ ਬੈਰਾਗ ਵਿੱਚ ਮੈਂ ਆ ਕੇ ਉੱਧਰ ਮੇਰਾ ਪੋਤਾ ਬਹੁਤ ਬਿਮਾਰ ਹੋਇਆ, ਬਹੁਤ ਜ਼ਿਆਦਾ ਬਿਮਾਰ ਹੋ ਗਿਆ, ਅੱਖਾਂ ਹੀ ਨਹੀਂ ਸੀ ਖੋਲ੍ਹਦਾ, ਸੁਰਤ ਹੀ ਨਹੀਂ ਸੀ ਕਰਦਾ, ਉਹਨੂੰ ਉੱਦਣ ਵੀ ਦਿਖਿਆ ਸੀ। ਤੇ ਜਦੋਂ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਕੀਤੀ ਰੋ ਕੇ ਕਿ ਬਾਬਾ ਜੀ ਮਹਾਰਾਜ ਤੁਹਾਡੇ ਤੋਂ ਵੱਡੀ ਵੀ ਕੋਈ ਸ਼ੈ, ਜਿਹੜਾ ਵੀ ਸਾਡੇ ਘਰ ਵਿੱਚ ਮਹਾਰਾਜ ਕੋਈ ਸ਼ੈਤਾਨ ਵਾ, ਕੋਈ ਛਾਇਆ ਪਹਿਰਾ ਵਾ, ਕਿਰਪਾ ਕਰੋ ਮਹਾਰਾਜ ਉਹਨੂੰ ਕੱਟ ਦਿਓ, ਮਿਹਰ ਕਰ ਦਿਓ ਵੀ ਸਾਡਾ ਭਲਾ ਹੋ ਜੇ, ਮਹਾਰਾਜ ਕਿਰਪਾ ਕਰ ਦਿਓ। ਤੇ ਕਹਿੰਦਾ ਮੈਂ ਇੱਦਾਂ ਅਰਦਾਸ ਕੀਤੀ, ਸਤਿਗੁਰਾਂ ਦੇ ਚਰਨਾਂ ਵਿੱਚ ਮਿਹਰ ਕੀਤੀ, ਗੁਰੂ ਸੱਚੇ ਪਾਤਸ਼ਾਹ ਨੇ ਦਇਆ ਕੀਤੀ। ਤੇ ਕਹਿੰਦਾ ਵੀ ਮੈਨੂੰ ਕੁਦਰਤੀ ਨਾ ਅਸੀਂ ਵਾਪਸ ਆਉਂਦੇ ਸਾਂ ਪਿੰਡ ਉਤਰੇ ਤੇ ਸਾਨੂੰ ਨਿਹੰਗ ਸਿੰਘ ਟੱਕਰੇ। ਜਦੋਂ ਪਿੰਡ ਕਹਿੰਦੇ ਘੋੜਿਆਂ ਬੱਗੀਆਂ ਤੇ ਜਾਂਦੇ ਸੀ, ਨਿਹੰਗ ਸਿੰਘ ਟੱਕਰੇ ਕਹਿੰਦੇ। ਤੇ ਕਹਿੰਦਾ ਮੇਰੇ ਕੋਲ ਨਾ ਮੈਂ ਜੇਬ ਚੋਂ ਸੋਚਿਆ ਵੀ 100 ਰੁਪਈਆ ਕੱਢ ਕੇ ਵੀ ਫੌਜ ਨੂੰ ਦਈਏ। ਕਹਿੰਦੇ ਮਹਾਂਕਾਲ ਸੀ ਬਜ਼ੁਰਗ ਸਿੰਘ ਤੇ ਮੈਂ 100 ਰੁਪਈਆ ਕੱਢ ਕੇ ਤੇ ਉਹਨਾਂ ਦੇ ਨਾਲੇ ਗੋਡੀ ਹੱਥ ਲਾਇਆ, ਨਾਲੇ ਉਹਨਾਂ ਨੂੰ 100 ਰੁਪਈਆ ਦਿੱਤਾ। ਤੇ ਉਹ ਕਹਿਣ ਲੱਗੇ ਵਾਹਿਗੁਰੂ ਤੈਨੂੰ ਸੱਚੇ ਪਾਤਸ਼ਾਹ ਕਿਰਪਾ ਕਰਨ। ਉਹਨਾਂ ਨੇ ਬਚਨ ਕੀਤਾ, ਕਹਿੰਦੇ ਮਾੜੇ ਪਹਿਰਿਆਂ ਨੂੰ ਮਹਾਰਾਜ ਨਾਸ਼ ਕਰਨ, ਚੜ੍ਹਦੀ ਕਲਾ ਕਰਨ। ਕਹਿੰਦਾ ਜਦੋਂ ਮੈਂ ਇਹ ਉਹਨਾਂ ਦੇ ਮੁਖੋਂ ਸੁਣਿਆ, ਕਹਿੰਦਾ ਮੈਂ ਫਿਰ ਬੇਨਤੀ ਕਰਤੀ, ਮੈਂ ਬਾਬਾ ਜੀ ਸਾਡੇ ਘਰ ਵਿੱਚ ਕੋਈ ਇੱਦਾਂ ਦਾ ਛਾਇਆ ਵਾ ਤੇ ਮਹਾਰਾਜ ਜਦੋਂ ਕਿਸੇ ਨੂੰ ਨਜ਼ਰ ਆਉਂਦਾ ਤੇ ਉਦੋਂ ਸਾਡੇ ਘਰ ਦਾ ਕੋਈ ਨਾ ਕੋਈ ਜੀਅ ਬਿਮਾਰ ਹੋ ਜਾਂਦਾ, ਕਿਰਪਾ ਕਰੋ।
ਤੇ ਮਿਹਰ ਕਰੋ। ਤੇ ਉਹ ਖਾਲਸਾ ਜੀ, ਮੈਂ ਪਿੰਡ ਹੀ ਉਤਰਿਆ ਸਾਂ, ਪਿੰਡ ਹੀ ਸਿੰਘ ਦਿਖੇ ਸੀ, ਬੱਗੀਆਂ ਤੇ ਜਾਂਦੇ ਸੀ, ਗਾਂਹ ਲੰਘਣਾ ਸੀ ਉਹਨਾਂ ਨੇ। ਉਹ ਕਹਿੰਦੇ ਚਲੋ ਤੁਹਾਡੇ ਘਰ ਚੱਲਦੇ। ਘਰੇ ਗਏ, ਜਦੋਂ ਘਰੇ ਜਾ ਕੇ ਖਾਲਸਾ ਜੀ ਜੈਕਾਰਾ ਛੱਡਿਆ ਮਹਾਂਕਾਲ ਨੇ, ਹੋਰ ਵੀ ਸਿੰਘ ਸੀ ਜਿੰਨੇ ਜੋਗੇ ਅਸੀਂ ਸਾਹ, ਜਲ ਪਾਣੀ ਛਕਾਇਆ ਤੇ ਉਹ ਆਪਣੇ ਬਾਟਿਆਂ 'ਚ ਉਹਨਾਂ ਨੇ ਮੋਟਰ ਦੇ ਜਲ ਛਕਾ ਕੇ, ਵਿਵੇਕੀ ਸੀ ਸਾਰੇ, ਮੋਟਰ ਚਲਾ ਕੇ ਆਪਣੇ ਹੀ ਬਰਤਨਾਂ ਦੇ ਵਿੱਚ ਉਹਨਾਂ ਨੇ ਜਲ ਛਕਿਆ ਤੇ ਸਾਨੂੰ ਕਹਿਣ ਲੱਗੇ ਚੰਡੀ ਦਾ ਪਾਠ ਕਰਾ ਲਓ, ਮਹਾਰਾਜ ਕਿਰਪਾ ਕਰਨਗੇ, ਕੋਈ ਸਿੰਘ ਪਤਾ ਕਰ ਲਓ ਜਿਹੜੇ ਕਰਦੇ ਹੋਣ ਤੇ ਮਹਾਰਾਜ ਮਿਹਰਾਂ ਕਰਨਗੇ। ਫਿਰ ਸੱਚੇ ਪਾਤਸ਼ਾਹ ਦੀ ਦਇਆ ਹੋਈ ਤੇ ਖਾਲਸਾ ਜੀ ਕਹਿੰਦੇ ਫਿਰ ਚੰਡੀ ਦਾ ਪਾਠ ਅਸੀਂ ਘਰ ਵਿੱਚ ਇੱਕ ਰਾਤ ਦਾ ਕਰਾਇਆ ਸੀ ਤੇ ਉਹ ਕਹਿੰਦੇ ਸੀ ਵੀ ਬੱਕਰਾ ਝਟਕਣਾ ਫਿਰ ਹੀ ਇਹ ਬਾਹਰ ਨਿਕਲੂਗਾ। ਫਿਰ ਖਾਲਸਾ ਜੀ ਉੱਥੇ ਚਟੰਗਾ ਕਰਕੇ ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਸ਼ਹੀਦਾਂ ਨੇ। ਉਸ ਦਿਨ ਤੋਂ ਬਾਅਦ ਅੱਜ ਤੱਕ ਸਾਨੂੰ ਫਿਰ ਉਹ ਨਜ਼ਰ ਨਹੀਂ ਆਇਆ। ਜਿਹੜੇ ਕੰਮ ਸਾਡੇ ਪੁੱਠੇ ਪੈ ਗਏ ਸੀ ਸਾਰੇ ਹੀ ਸਿੱਧੇ ਹੋ ਗਏ। ਗੁਰੂ ਸਾਹਿਬ ਦੀ ਕਿਰਪਾ ਵਰਤ ਗਈ, ਮਿਹਰ ਵਰਤ ਗਈ। ਜਿਹੜੇ ਸਾਡੇ ਕੰਮਕਾਜ ਸੀ, ਕਾਰੋਬਾਰ ਸੀ, ਮਹਾਰਾਜ ਦੀ ਰਹਿਮਤ ਨਾਲ ਚੱਲ ਪਏ। ਕਹਿੰਦਾ ਇੱਥੋਂ ਤੱਕ ਕਿ ਸਾਡੀ ਜ਼ਮੀਨ ਦਾ ਝਾੜ ਘਟ ਗਿਆ ਸੀ ਤੇ ਸਾਰਿਆਂ ਦੀ ਜ਼ਮੀਨ ਦੀ ਜਿਹੜੀ ਫਸਲ ਸੀ ਵਧੀਆ ਨਿਕਲਦੀ ਸੀ, ਸਾਡਾ ਝਾੜ ਘਟ ਗਿਆ। ਅਸੀਂ ਜਦੋਂ ਸਾਡੇ ਕਿੱਦਾਂ ਕਿਸੇ ਨੂੰ ਦਿਖਣਾ, ਉਹ ਤੋਂ ਬਾਅਦ ਸਾਡੀਆਂ ਮਸ਼ੀਨਰੀਆਂ ਨਹੀਂ ਸੀ ਚੱਲਦੀਆਂ, ਖਰਾਬ ਹੋ ਜਾਂਦੀਆਂ ਸੀ, ਪੈਸੇ ਲੱਗਦੇ ਸੀ। ਇੱਦਾਂ ਦੇ ਸਾਡੇ ਘਰ ਦੇ ਹਾਲਾਤ ਹੋ ਗਏ। ਫਿਰ ਬਾਬਾ ਦੀਪ ਸਿੰਘ ਸਾਹਿਬ ਦੀ ਕੋਈ ਖੇਡ ਵਰਤੀ। ਬਜ਼ੁਰਗ ਕਹਿੰਦਾ ਵੀ ਮੈਂ ਤੇ ਇਹੋ ਹੀ ਮੰਨਦਾ ਕਿ ਬਾਬਾ ਦੀਪ ਸਿੰਘ ਸਾਹਿਬ ਨੇ ਕਲਾ ਵਰਤਾਈ। ਕਹਿੰਦਾ ਮੈਂ ਉੱਥੇ ਅਰਦਾਸ ਕੀਤੀ, ਇਹ ਪਿੰਡ ਆਉਂਦਿਆਂ ਨੂੰ ਮੈਨੂੰ ਨਿਹੰਗ ਸਿੰਘ ਟੱਕਰ ਗਏ, ਉਹਨਾਂ ਨੇ ਰਸਤੇ ਪਾਤਾ। ਇਹ ਬਾਬਾ ਦੀਪ ਸਿੰਘ ਸਾਹਿਬ ਨੇ ਸਾਨੂੰ ਰਸਤੇ ਪਾਇਆ। ਫਿਰ ਮਹਾਰਾਜ ਦੀ ਕਿਰਪਾ ਨਾਲ ਉਹ ਜਿਹੜਾ ਮਾੜਾ ਸਾਇਆ ਸੀ ਘਰ ਦੇ ਵਿੱਚੋਂ ਦੂਰ ਹੋ ਗਿਆ। ਸੱਚੇ ਪਾਤਸ਼ਾਹ ਨੇ ਦਇਆ ਕੀਤੀ, ਮਿਹਰ ਕੀਤੀ। ਐਵੇਂ ਖਾਲਸਾ ਜੀ ਮਹਾਰਾਜ ਖੁਸ਼ੀਆਂ ਬਖਸ਼ਦੇ ਆ, ਐਵੇਂ ਸਤਿਗੁਰੂ ਸੱਚੇ ਪਾਤਸ਼ਾਹ ਸਾਡੀ ਲਾਜ ਰੱਖਦੇ ਆ। ਜੇ ਆਪਾਂ ਮਹਾਰਾਜ ਤੇ ਭਰੋਸਾ ਕਰਦੇ ਆ ਨਾ, ਤੇ ਸੱਚੇ ਪਾਤਸ਼ਾਹ ਸਾਨੂੰ ਡੋਲਣ ਨਹੀਂ ਦਿੰਦੇ, ਸਾਡੇ ਤੇ ਦਇਆ ਕਰਦੇ, ਸਾਨੂੰ ਤੱਤੀ ਵਾ ਨਹੀਂ ਲੱਗਣ ਦਿੰਦੇ। ਇਹ ਮਹਾਰਾਜ ਦੇ ਘਰ ਦੀਆਂ ਖੇਡਾਂ ਹਨ। ਸੋ ਬਾਣੀ ਪੜ੍ਹਿਆ ਕਰੋ, ਨਾਮ ਜਪਿਆ ਕਰੋ, ਅਭਿਆਸ ਕਰਿਆ ਕਰੋ, ਸੱਚੇ ਪਾਤਸ਼ਾਹ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣਗੇ। ਮਹਾਰਾਜ ਤੋਂ ਬਿਨਾਂ ਹੋਰ ਕੋਈ ਹੈ ਹੀ ਨਹੀਂ ਖਾਲਸਾ ਜੀ ਜਿਹੜਾ ਸਾਡੀ ਬਾਂਹ ਫੜ ਸਕੇ। ਇਹ ਕਲਯੁਗ ਦੇ ਵਿੱਚ ਜੇ ਰਾਖਾ ਹੈ ਤੇ ਗੁਰੂ ਹੈ, ਗੁਰੂ ਤੋਂ ਬਿਨਾਂ ਹੋਰ ਕੋਈ ਰਾਖਾ ਨਹੀਂ। ਤੇ ਮਹਾਰਾਜ ਕਿਰਪਾ ਕਰਨ, ਸੱਚੇ ਪਾਤਸ਼ਾਹ ਦਇਆ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ ਕੇ ਨਿਹਾਲ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।